ਇਹ ਲੀਗਲ ਨੋਟਿਸ ਹੈ Delhi ਸਿੱਖ gurudwara ਪ੍ਰਬੰਧਕ ਕਮੇਟੀ ਨੂੰ। ਕਾਹਦੇ ਲਈ? 4,14,000 ਰੁਪਏ ਦੀ ਪੇਮੈਂਟ ਨਾ ਦੇਣ ਦੇ ਲਈ। 7 ਮਹੀਨੇ ਪੁਰਾਣੀ ਪੇਮੈਂਟ ਹੈ। ਇਹ ਤਰੀਕ ਹੈਗੀ ਹੈ 13/10/2023, 9 ਬੱਸਾਂ, ਇਹਦੀ ਪੇਮੈਂਟ 8000 ਰੁਪਏ ਈਚ। ਇਹ ਬੱਸਾਂ ਕਿੱਥੇ ਗਈਆਂ ਸੀ ਤੁਹਾਨੂੰ ਪਤਾ? ਬੀਜੇਪੀ ਦੇ ਪ੍ਰੋਗਰਾਮ ਦੇ ਅੰਦਰ, ਬੀਜੇਪੀ ਦੇ ਨੈਸ਼ਨਲ ਸਕੱਤਰ ਦੇ ਪ੍ਰੋਗਰਾਮ ਦੇ ਅੰਦਰ। ਮੈਂ ਤੁਹਾਨੂੰ ਕੀ ਕਿਹਾ, ਇਹ ਪੇਪਰ ਬਹੁਤ ਕੁਝ ਕਹਿੰਦਾ। ਇਹ ਹਾਊਸ ਨਾ ਬੁਲਾਉਣ ਦੇ ਇਹ ਕਾਰਨ ਨੇ, ਇਲੈਕਸ਼ਨ ਨਾ ਕਰਾਉਣ ਦੇ ਇਹ ਕਾਰਨ ਨੇ, ਇਲੈਕਸ਼ਨ ਨਾ ਕਰਾਉਣ ਦੇ ਉਹ ਕਿਤਾਬਾਂ ਦਾ ਜਿਹੜਾ ਚੱਕਰ ਮਾਰ ਰਿਹਾ Delhi ਕਮੇਟੀ ਦੇ ਅੰਦਰ, ਇਹ ਕਾਰਨ ਨੇ, ਬਹੁਤ ਕਾਰਨ ਨੇ। ਇਸ ਕਰਕੇ ਇਲੈਕਸ਼ਨ ਨਹੀਂ, ਹਾਊਸ ਨਹੀਂ ਬੁਲਾ ਰਹੇ। ਕਿਉਂ? ਇਹੋ ਜਿਹੀਆਂ ਪਰਤਾਂ ਜਦ ਖੁੱਲਣਗੀਆਂ ਤੇ ਇਹਨਾਂ ਨੂੰ ਹੱਥਕੜੀਆਂ ਲੱਗਣਗੀਆਂ। ਸੁਖਵਿੰਦਰ ਸਿੰਘ ਡੀਜੀਐਮ ਨੇ ਕਿਹਾ ਕਿ ਭਾਈ ਸਾਹਿਬ, ਇਹ ਤੁਸੀਂ 2.5 ਲੱਖ ਰੁਪਇਆ ਦੇ ਦਿਓ, ਮੈਂ ਤੁਹਾਡੇ ਕੋਲੋਂ ਪੂਰੀ ਪੇਮੈਂਟ, ਫਾਈਨਲ ਪੇਮੈਂਟ ਦਾ ਚੈੱਕ ਪ੍ਰਧਾਨ ਤੋਂ ਬਣਵਾ ਦਿੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ ਗੂੰਜਾਂ ਸਿੱਖ ਸਿਆਸਤ ਦੀਆਂ। Delhi ਸਿੱਖ gurudwara ਕਮੇਟੀ ਦੇ ਉੱਤੇ ਜਸਮੀਤ ਸਿੰਘ ਪ੍ਰੀਤਮਪੁਰਾ ਜੀ ਐਜ਼ ਅ ਵਿਸਲ ਬਲੋਅਰ ਕੰਮ ਕਰਦੇ ਨਜ਼ਰ ਆਉਂਦੇ ਨੇ, ਕਈ ਟੌਪਿਕ ਦੇ ਉੱਤੇ ਆਪਣੀ ਗੱਲਬਾਤ ਰੱਖਦੇ ਨੇ। ਸਾਡਾ ਮੌਜੂਦ ਜਸਮੀਤ ਸਿੰਘ ਜੀ, ਸਿਰਫ ਜੋ 2 ਦਿਨਾਂ ਦੇ ਅੰਦਰ ਦੋ ਬਾਈਟਾਂ ਦਿੱਤੀਆਂ ਔਰ Delhi ਕਮੇਟੀ ਨੂੰ ਘੇਰਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, Delhi ਕਮੇਟੀ ਨੂੰ ਮੈਂ ਇਸ ਕਰਕੇ ਘੇਰਿਆ ਕਿ ਸਿਨੈਰੀਓ ਹੀ ਉਹੀ ਬਣ ਰਿਹਾ। ਤੁਹਾਨੂੰ ਧਿਆਨ ਹੋਏਗਾ, ਬੀਜੇਪੀ ਦੇ ਨੈਸ਼ਨਲ ਸਕੱਤਰ ਨੇ ਪਿਛਲੇ ਦਿਨਾਂ ਦੇ ਅੰਦਰ ਇੱਕ ਕਿਤਾਬ ਵੰਡੀ ਸੀ, ਸਿੱਖ ਵਿਦ ਮੋਦੀ ਜਾਂ ਸਿੱਖ ਐਂਡ ਮੋਦੀ, ਪਤਾ ਨਹੀਂ ਕਿਹੜੀ। Delhi ਦੇ ਅੰਦਰ, Delhi ਤੋਂ ਬਾਹਰ ਜਾ ਕੇ ਕਈ ਜਗ੍ਹਾ ਗਏ, ਕਈ ਸਟੇਟਾਂ ਦੇ ਵਿੱਚ ਗਏ। ਉਹ ਛਪਵਾਈ ਬੀਜੇਪੀ ਦੇ ਨੈਸ਼ਨਲ ਸਕੱਤਰ ਨੇ, ਜਿਸ ਤਰ੍ਹਾਂ ਮੈਨੂੰ ਪਬਲਿਸ਼ਰ ਨੇ ਦੱਸਿਆ ਵੀ ਉਹਦੀ ਮੈਂ ਬੀਜੇਪੀ ਦੇ ਨੈਸ਼ਨਲ ਸਕੱਤਰ ਦੀ ਕਾਲ ਆਈ ਸੀ। ਪਰ ਸਿਨੈਰੀਓ ਦੇਖੋ, ਛਪਵਾਓ ਤੁਸੀਂ, ਉਹਨੂੰ ਪੇਮੈਂਟ ਲੈਣ ਮੇਰੇ ਥਰੂ ਥੋੜ੍ਹਾ ਨਾ ਆਏਗਾ। ਜਦ ਤੁਸੀਂ ਡਾਇਰੈਕਟ ਉਹਨੂੰ ਆਰਡਰ ਕਰ ਰਹੇ ਹੋ ਤਾਂ ਤੁਸੀਂ ਪੇਮੈਂਟ ਕਰੋਗੇ ਨਾ। ਹੁਣ ਉਹ ਜਿਹੜੇ ਪਬਲਿਸ਼ਰ ਨੇ, ਉਹ Delhi ਸਿੱਖ gurudwara ਪ੍ਰਬੰਧਕ ਕਮੇਟੀ ਦੇ ਜਿਹੜਾ ਜਨਰਲ ਸਕੱਤਰ ਦਾ ਪੀਏ ਹੈ ਨਰਿੰਦਰ ਸਿੰਘ, ਉਹਦੇ ਥਰੂ ਜਾ ਰਹੇ ਆ। ਇਹਦਾ ਮੈਂ ਕੀ ਮਤਲਬ ਕੱਢਾਂਗਾ? ਜਾਂ ਤੇ ਇਹਦੀ ਜਿਹੜੀ ਤਿਆਰੀ ਹੈ, ਸਿਰਸਾ ਜੀ ਜਿਹੜੇ ਬੀਜੇਪੀ ਦੇ ਨੈਸ਼ਨਲ ਸਕੱਤਰ ਨੇ, ਉਹ ਪ੍ਰੈਸ਼ਰ ਬਣਾ ਰਹੇ ਕਿ ਇਹਦੀ ਪੇਮੈਂਟ Delhi ਕਮੇਟੀ ਤੋਂ ਹੋਵੇ। ਮੈਂ ਤਾਂ Harmeet Singh Kalka ਜੀ ਨੂੰ ਇਹੀ ਸਵਾਲ ਕੀਤਾ ਕਿ ਇਹ ਰਿਸ਼ਤਾ ਕੀ ਕਹਿਲਾ ਰਿਹਾ? ਜਦ ਤੁਸੀਂ ਛਪਵਾਈ ਹੈ, ਬੀਜੇਪੀ ਦੇ ਨੈਸ਼ਨਲ ਸਕੱਤਰ ਨੇ ਛਪਾਈ ਹੈ, ਤੇ ਪੇਮੈਂਟ ਵੀ ਬੀਜੇਪੀ ਨੈਸ਼ਨਲ ਸਕੱਤਰ ਕਰੇਗਾ। ਉਹ ਬੰਦੇ Delhi ਕਮੇਟੀ ਦੇ ਥਰੂ ਕਿਉਂ ਜਾ ਰਹੇ ਆ? ਜਾਂ Delhi ਕਮੇਟੀ ਦੇ ਜਿਹੜਾ ਸਟਾਫ ਹੈ ਉਹਨੂੰ ਫੋਨ ਕਿਉਂ ਕਰ ਰਹੇ ਆ, ਉਹ ਮੀਟਿੰਗ ਕਿਉਂ ਫਿਕਸ ਕਰਾ ਰਿਹਾ? ਤੇ ਇਹਦਾ ਸਿਨੈਰੀਓ ਮੈਂ ਇਹੀ ਕੱਢਿਆ ਕਿ ਸ਼ਾਇਦ ਇਹਦੀ ਪੇਮੈਂਟ Delhi ਕਮੇਟੀ ਤੋਂ ਨਾ ਕੀਤੀ ਜਾ ਰਹੀ ਹੈ। ਤਾਂ ਮੈਂ Harmeet Singh Kalka ਜੀ ਨੂੰ ਅਗਾਹ ਕੀਤਾ ਕਿ ਐਸਾ ਕੰਮ ਨਾ ਕਰਨਾ, ਠੀਕ ਹੈ? ਇਹੋ ਜਿਹਾ ਕੰਮ ਤੁਸੀਂ ਕਰੋਗੇ, ਸੰਗਤ ਨੇ ਤੁਹਾਨੂੰ ਬਖਸ਼ਣਾ ਨਹੀਂ ਹੈ। ਇਹਦੀ ਪੇਮੈਂਟ ਗੁਰੂ ਦੀ ਗੋਲਕ ਤੋਂ ਨਹੀਂ ਜਾਣੀ ਚਾਹੀਦੀ।
ਦੂਜਾ ਸਵਾਲ ਉੱਠਦਾ ਹੈ ਕਿ ਤੁਸੀਂ ਇਹ ਪੇਪਰ ਦਿਖਾਏ, Delhi ਕਮੇਟੀ ਨੂੰ ਨੋਟਿਸ ਆਇਆ ਹੈ। ਦੇਖੋ, ਇੱਕ ਨੋਟਿਸ ਆਉਣ ਦੇ ਬਾਅਦ ਤੁਸੀਂ ਬਕਾਇਦਾ ਬਾਈਟ ਬਾਤ।
ਦੇਖੋ, ਇਹ ਤੁਹਾਡੇ ਲਈ ਸ਼ਾਇਦ ਇੱਕ ਪੇਪਰ ਹੋਏਗਾ 2 ਰੁਪਏ ਦਾ ਜਾਂ 4 ਰੁਪਏ ਦਾ, ਇਹ ਸਾਡੇ ਲਈ ਸ਼ਰਮ ਵਾਲੀ ਗੱਲ ਹੈ, ਸਿੱਖ ਕੌਮ ਲਈ ਸ਼ਰਮ ਵਾਲੀ ਗੱਲ ਹੈ। ਕਿਉਂ? ਇਹ ਲੀਗਲ ਨੋਟਿਸ ਹੈ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਕਾਹਦੇ ਲਈ? 4,14,000 ਰੁਪਏ ਦੀ ਪੇਮੈਂਟ ਨਾ ਦੇਣ ਦੇ ਲਈ। 7 ਮਹੀਨੇ ਪੁਰਾਣੀ ਪੇਮੈਂਟ ਹੈ। ਇਹ ਕਿਸੇ ਵੈਂਡਰ ਨੇ ਭੇਜਿਆ ਜਿਹਨੇ ਬੱਸਾਂ ਰੈਂਟ ਤੇ ਦਿੱਤੀਆਂ ਸੀਗਾ, ਪ੍ਰੋਪਰੇਟਰ ਅੰਸ਼ ਲੌਜਿਸਟਿਕਸ ਨੇ ਇਹਨੇ ਬੱਸਾਂ ਦਿੱਤੀਆਂ ਸੀਗੀਆਂ ਰੈਂਟ ਤੇ Delhi ਕਮੇਟੀ ਨੂੰ ਕਿਸੇ ਪ੍ਰੋਗਰਾਮ ਵਾਸਤੇ। ਹੋਰ ਇਹਦੇ ਵਿੱਚ ਦੇਖੋ, ਫਿਰ ਤੁਸੀਂ ਕਹਿੰਦੇ ਹੋ ਸੁਨਿਆਰਿਓ Delhi ਕਮੇਟੀ, ਚਲੋ ਸਭ ਤੋਂ ਵੱਡੀ ਗੱਲ ਤਾਂ ਬੜੀ ਸ਼ਰਮ ਦੀ ਗੱਲ ਹੈ ਕਿ ਪੇਮੈਂਟ ਨਹੀਂ ਗਈ। ਇੰਨੀ ਕਰੋੜਾਂ ਰੁਪਏ ਦੀ Delhi ਕਮੇਟੀ ਦੀ ਆਮਦਨ ਹੋਏ ਔਰ ਪੇਮੈਂਟ ਨਾ ਜਾਰੀ ਹੋਏ ਤੇ ਬੜੀ ਸ਼ਰਮ ਦੀ ਗੱਲ ਹੈ, ਉਹਨੂੰ ਨੋਟਿਸ ਦੇਣਾ ਪੈ ਰਿਹਾ। ਇਹ ਵੀ ਬੱਸ ਵਾਲਾ ਸਿੱਖ ਹੈ। Delhi ਕਮੇਟੀ ਸਿੱਖਾਂ ਦੀ ਦੂਜੀ ਵੱਡੀ ਸੰਸਥਾ, ਬੱਸ ਵਾਲਾ ਦਾ ਮਾਲਕ ਉਹ ਵੀ ਸਿੱਖ ਹੈ। ਕਿੰਨੀ ਬਦਨਾਮੀ ਵਾਲੀ ਗੱਲ ਹੈ। ਆ ਲੋਕਾਂ ਦੇ ਜਦ ਵੀਡੀਓ ਜਾਏਗੀ ਤੇ ਕਿੰਨੀ ਬਦਨਾਮੀ ਗੱਲ ਹੈ ਕਿ ਕਹਿਣ ਨੂੰ ਤਾਂ ਬਾਹਰ ਇੰਨੀ ਸੇਵਾ ਦੀ ਗੱਲ ਕਰਦੇ ਆ, ਆਪਣੇ ਬੰਦਿਆਂ ਨੂੰ ਜਿਹੜੇ ਕਿਰਾਏ ਤੇ ਬੱਸਾਂ ਲੈਂਦੇ ਉਹਨੂੰ ਪੈਸੇ ਨਹੀਂ ਦਿੰਦੇ। ਤੁਸੀਂ ਇਹਦਾ ਸਿਨੈਰੀਓ ਦੇਖੋ, ਇਹ ਤੁਸੀਂ
ਇਹ ਬੱਸਾਂ ਗਈ ਕਿੱਧਰ ਸੀ?
ਮਾਰ ਉਸੇ ਤੇ ਆ ਰਿਹਾ। ਇਹ ਤਰੀਕ ਹੈਗੀ ਹੈ 13/10/2023, 9 ਬੱਸਾਂ, ਇਹਦੀ ਪੇਮੈਂਟ 8000 ਰੁਪਏ ਈਚ। ਇਹ ਬੱਸਾਂ ਕਿੱਥੇ ਗਈਆਂ ਸੀ ਤੁਹਾਨੂੰ ਪਤਾ? ਬੀਜੇਪੀ ਦੇ ਪ੍ਰੋਗਰਾਮ ਦੇ ਅੰਦਰ, ਬੀਜੇਪੀ ਦੇ ਨੈਸ਼ਨਲ ਸਕੱਤਰ ਦੇ ਪ੍ਰੋਗਰਾਮ ਦੇ ਅੰਦਰ। ਇਹ ਬੱਸਾਂ ਬੀਜੇਪੀ ਦਾ ਜਿਹੜਾ Delhi ਦੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਹੈ ਸ਼੍ਰੀ ਅਮਿਤ ਸ਼ਾਹ ਜੀ, ਉਹਨਾਂ ਦੇ ਪ੍ਰੋਗਰਾਮ ਦੇ ਅੰਦਰ, ਤੁਹਾਨੂੰ ਧਿਆਨ ਹੈ ਪਿੱਛੇ ਪ੍ਰੋਗਰਾਮ ਹੋਇਆ ਸੀ ਅਮਿਤ ਸ਼ਾਹ ਜੀ, ਉਸ ਪ੍ਰੋਗਰਾਮ ਦੇ ਅੰਦਰ ਇਹ ਬੱਸਾਂ ਗਈਆਂ। ਔਰ ਉਸ ਤੋਂ ਬਾਅਦ ਦੇਖੋ ਨਾ, ਇਹ ਬੱਸਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਿੱਥੇ ਧਰਨਾ ਲਾਉਣ ਗਈਆਂ ਸਿੱਖਾਂ ਨੂੰ ਇਕੱਠੇ ਕਰਕੇ, ਨਾ ਕੌਮ ਦੇ ਕਿਸੇ ਮਸਲੇ ਹੱਲ ਵਾਸਤੇ ਇਕੱਠੇ ਕਰਕੇ ਸੰਗਤ ਨੂੰ ਲੈ ਕੇ ਗਏ। ਇਹ ਬੱਸਾਂ ਗਈਆਂ ਬੀਜੇਪੀ ਦੇ ਪ੍ਰੋਗਰਾਮ ਦੇ। ਕੀ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਐਸੀ ਹੋ ਰਹੀ ਹੈ ਕਿ ਹੋ ਰਹੇ ਹੋ, ਮਤਲਬ ਕਿ ਅੱਜ ਤੁਸੀਂ Delhi ਕਮੇਟੀ ਨੂੰ ਇੱਕ ਸਰਕਾਰ ਦੀ ਝੋਲੀ 'ਚ ਪਾ ਦਿੱਤਾ ਕਿ ਪ੍ਰੋਗਰਾਮ ਸਰਕਾਰ ਦਾ ਹੋਏ, ਪ੍ਰੋਗਰਾਮ ਬੀਜੇਪੀ ਦਾ ਹੋਏ, ਔਰ ਬੱਸਾਂ ਦਾ ਆਰਡਰ ਕੌਣ ਦੇ ਰਹੀ ਹੈ? Delhi ਕਮੇਟੀ ਦੇ ਰਹੀ ਹੈ। ਪੇਮੈਂਟ ਦੇਣ ਦੇ ਨੋਟਿਸ ਕਿਹਨੂੰ ਆ ਰਹੇ ਹੈ? Delhi ਕਮੇਟੀ ਨੂੰ ਆ ਰਿਹਾ ਹੈ। ਦੇਖੋ, ਅੱਜ ਇਹ ਇੱਕ ਪੇਪਰ ਬਹੁਤ ਕੁਝ ਕਹਿੰਦਾ ਹੈ। ਮੈਂ ਤੁਹਾਨੂੰ ਕੀ ਕਿਹਾ, ਇਹ ਪੇਪਰ ਬਹੁਤ ਕੁਝ ਕਹਿੰਦਾ। ਇਹ ਹਾਊਸ ਨਾ ਬੁਲਾਉਣ ਦੇ ਇਹ ਕਾਰਨ ਨੇ, ਇਲੈਕਸ਼ਨ ਨਾ ਕਰਾਉਣ ਦੇ ਇਹ ਕਾਰਨ ਨੇ, ਇਲੈਕਸ਼ਨ ਨਾ ਕਰਾਉਣ ਦੇ ਉਹ ਕਿਤਾਬਾਂ ਦਾ ਜਿਹੜਾ ਚੱਕਰ ਮਾਰ ਰਿਹਾ Delhi ਕਮੇਟੀ ਦੇ ਅੰਦਰ, ਇਹ ਕਾਰਨ ਨੇ, ਬਹੁਤ ਕਾਰਨ ਨੇ। ਇਸ ਕਰਕੇ ਇਲੈਕਸ਼ਨ ਨਹੀਂ, ਹਾਊਸ ਨਹੀਂ ਬੁਲਾ ਰਹੇ। ਕਿਉਂ? ਇਹੋ ਜਿਹੀਆਂ ਪਰਤਾਂ ਜਦ ਖੁੱਲਣਗੀਆਂ ਤੇ ਇਹਨਾਂ ਨੂੰ ਹੱਥਕੜੀਆਂ ਲੱਗਣਗੀਆਂ।
ਪਰ ਲਾਸਟ ਕੁਐਸਚਨ ਕਰਕੇ ਐਂਡ ਕਰਾਂਗਾ। ਤੁਹਾਡੇ ਤੋਂ ਇੱਕੋ ਸਵਾਲ ਲਾਸਟ ਪੁੱਛਾਂਗਾ ਕਿ ਤੁਸੀਂ 2.5 ਲੱਖ ਰੁਪਏ ਦੀ ਗੱਲ ਕੀਤੀ ਸੀ, ਉਹ 2.5 ਲੱਖ ਦਾ ਕੀ ਮੈਟਰ ਹੈਗਾ?
13 ਤਰੀਕ ਦੀ ਬੱਸਾਂ, 12 ਤਰੀਕ ਰਾਤ ਨੂੰ ਇਸ ਬੱਸ ਵਾਲੇ ਨੂੰ, ਜਿਹੜਾ ਬੱਸ ਦਾ ਮਾਲਿਕ ਹੈ, 2.5 ਲੱਖ ਰੁਪਏ ਦੀ ਪੇਮੈਂਟ ਐਡਵਾਂਸ ਹੋ ਗਈ ਹੈ।
ਕਿਵੇਂ?
ਉਹਨੇ ਮੈਨੂੰ ਦੱਸਿਆ ਥਰੂ ਪੇਟੀਐਮ ਜਾਂ ਆਨਲਾਈਨ ਉਹਨੂੰ ਰਾਤੀ 8, ਸ਼ਾਮ 8, ਮਤਲਬ ਕਿ ਸਮਝ ਲਓ 7 ਵਜੇ ਤੋਂ ਬਾਅਦ ਦੀ ਪੇਮੈਂਟ ਉਹਨੂੰ ਹੁੰਦੀ ਹੈ। ਬੱਸਾਂ ਆ ਜਾਂਦੀ ਹੈ। ਇੱਕ ਹਫ਼ਤੇ ਬਾਅਦ ਇਹ ਜਿਹੜਾ ਤੁਸੀਂ ਸਭ ਤੋਂ ਥੱਲੇ ਨਾਮ ਪੜ੍ਹ ਰਹੇ ਹੋ ਨਾ, ਸੁਖਵਿੰਦਰ ਸਿੰਘ ਡੀਜੀਐਮ ਅਕਾਊਂਟ, ਇਹਦੇ ਵੱਲੋਂ ਬੱਸ ਵਾਲਿਆਂ ਨੂੰ ਦੁਬਾਰਾ ਗੱਲ ਹੁੰਦੀ ਹੈ, ਫੋਨ ਤੇ ਹੁੰਦੀ ਹੈ, ਕਿਵੇਂ ਹੁੰਦੀ ਹੈ ਮੈਨੂੰ ਨਹੀਂ ਪਤਾ, ਮੈਂ ਐਵੇਂ ਝੂਠ ਬੋਲਾਂ ਵੀ ਜਿਹੜਾ ਉਹਨੇ ਪੇਮੈਂਟ ਦਿੱਤੀ ਸੀ 2.5 ਲੱਖ ਰੁਪਈਆ, ਉਹ ਵਾਪਸ ਕਰ ਜਾਓ। ਉਹ 2.5 ਲੱਖ ਰੁਪਏ ਜਿਹੜੀ ਅਸੀਂ ਪੇਮੈਂਟ ਦਿੱਤੀ ਸੀ, ਉਹ ਵਾਪਸ ਕਰ ਦਿਓ। ਮੈਂ ਤੁਹਾਨੂੰ ਨਾ ਪ੍ਰਧਾਨ ਤੋਂ ਪੂਰਾ ਇਹ ਵਰਡਿੰਗ ਨੇ, ਜਿਹਨੇ ਬੱਸ ਵਾਲੇ ਮੇਰੀ ਗੱਲ ਹੋਈ ਹੈ, ਉਹਨੇ ਜੋ ਦੱਸਿਆ, ਉਹਨੇ ਕਿਹਾ ਜੀ ਮੈਂ 2.5 ਲੱਖ ਰੁਪਏ ਵਾਪਸ ਕਰਤਾ। ਸੁਖਵਿੰਦਰ ਸਿੰਘ ਡੀਜੀਐਮ ਨੇ ਕਿਹਾ ਕਿ ਭਾਈ ਸਾਹਿਬ, ਇਹ ਤੁਸੀਂ 2.5 ਲੱਖ ਰੁਪਇਆ ਦੇ ਦਿਓ, ਮੈਂ ਤੁਹਾਡੇ ਕੋਲੋਂ ਪੂਰੀ ਪੇਮੈਂਟ, ਫਾਈਨਲ ਪੇਮੈਂਟ ਦਾ ਚੈੱਕ ਪ੍ਰਧਾਨ ਤੋਂ ਬਣਵਾ ਦਿੰਦਾ। ਹੁਣ ਸਵਾਲ ਇਹ ਹੈ, 2.5 ਲੱਖ ਰੁਪਏ ਦੀ ਟ੍ਰਾਂਜੈਕਸ਼ਨ Delhi ਕਮੇਟੀ ਤੋਂ ਹੋ ਗਈ, ਹੁਣ ਕੈਸ਼ ਉਹਦੇ ਹਿਸਾਬ ਨਾਲ ਵਾਪਸ ਦੇ ਦਿੱਤੇ ਗਏ ਤੇ 2.5 ਲੱਖ ਰੁਪਏ ਕਿੱਥੇ ਗਿਆ? Delhi ਕਮੇਟੀ ਦੇ ਖਾਤੇ ਤੋਂ 2.5 ਲੱਖ ਰੁਪਏ ਨਿਕਲ ਗਿਆ, ਬੱਸਾਂ ਦੀ ਪੇਮੈਂਟ 2.5 ਲੱਖ ਰੁਪਏ ਬੀਜੇਪੀ ਦੇ ਪ੍ਰੋਗਰਾਮ ਦੀ ਹੋ ਗਈ, ਚਲੋ ਉਹ ਵਾਪਸ ਆ ਗਈ ਕੈਸ਼ ਘੁੰਮ ਕੇ, ਉਹ 2.5 ਲੱਖ ਰੁਪਏ ਗਿਆ ਕਿੱਥੇ? ਪੇਮੈਂਟ ਫਿਰ ਨਹੀਂ ਮਿਲੀ, ਪੇਮੈਂਟ ਫਿਰ ਨਹੀਂ ਹੋਈ, ਆ 7 ਮਹੀਨੇ ਹੋ ਗਏ। ਕਹਾਣੀ ਇਹ ਹੈ ਕਿ ਉਹ 2.5 ਲੱਖ ਰੁਪਈਆ ਕਿਵੇਂ ਘੁੰਮਿਆ? ਤੁਸੀਂ ਐਂਟਰੀ Delhi ਕਮੇਟੀ ਦਿਖਾ ਕੇ ਉਹਦੇ ਕੋਲੋਂ ਕੈਸ਼ ਵਾਪਸ ਲੈ ਲਿਆ, ਉਹ 2.5 ਲੱਖ ਰੁਪਈਆ ਗਿਆ ਕਿਹਦੇ ਕੋਲ? ਇਹਦਾ ਸਵਾਲ Harmeet Singh Kalka ਦੇਵੇ, ਇਹਦਾ ਜਵਾਬ ਜਗਦੀਪ ਸਿੰਘ ਕਾਹਲੋਂ ਦੇਵੇ, ਇਹਦਾ ਜਵਾਬ ਸੁਖਵਿੰਦਰ ਸਿੰਘ ਡੀਜੀਐਮ ਦੇਵੇ, ਉਹ 2.5 ਲੱਖ ਰੁਪਈਆ ਕਿੱਥੇ ਗਿਆ? ਇੱਥੇ ਗੱਲ ਨਹੀਂ, ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੈ। ਇਹਨਾਂ ਨੇ ਕਈ ਵੈਂਡਰਸ ਦੀ ਪੇਮੈਂਟ ਨਹੀਂ ਕੀਤੀ ਹੋਈ, ਕਈ ਕੰਮ ਕਰਾ ਕਰਾ ਕੇ, ਕਰਾ ਕਰਾ ਕੇ ਪੇਮੈਂਟਾਂ ਨਹੀਂ ਹੋ ਰਹੀਆਂ। ਆ ਬਦਨਾਮੀ ਕਿਹਦੀ ਹੋ ਰਹੀ ਹੈ? Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਚਲੋ ਇਹ ਤਾਂ ਸਿੱਖ ਹੈ ਜਿਹਨੇ ਪੇਮੈਂਟ ਲੈਣੀ ਹੈ, ਕਈ ਦੂਜੇ ਧਰਮ ਦੇ ਲੋਕ ਨੇ ਜਿਹਨਾਂ ਨੇ ਕੰਮ ਕੀਤੇ, ਉਹਨਾਂ ਦੀ ਪੇਮੈਂਟਾਂ ਨਹੀਂ ਹੋ ਰਹੀਆਂ। ਅੱਜ ਇਹਦਾ ਮਤਲਬ ਅਸੀਂ ਕੀ ਸਮਝੀਏ ਕਿ Delhi ਕਮੇਟੀ ਦੀਵਾਲੀਆ ਹੋ ਗਈ ਜਾਂ Delhi ਕਮੇਟੀ ਕੁਝ 4 ਲੱਖ ਦੀ ਪੇਮੈਂਟ Delhi ਕਮੇਟੀ ਔਰ ਚਲੋ ਨਹੀਂ ਕਰ ਪਾ ਰਹੀ, Delhi ਕਮੇਟੀ ਕਰੇ ਵੀ ਕਿਉਂ? ਪ੍ਰੋਗਰਾਮ ਤਾਂ ਬੀਜੇਪੀ ਦਾ ਸੀ ਤੇ Delhi ਕਮੇਟੀ ਦਾ ਨੋਟਿਸ ਕਿਉਂ ਆ ਰਿਹਾ? ਤਾਂ ਮਤਲਬ ਅਗਰ ਸਰਕਾਰ ਤੋਂ ਅਗਰ ਪੈਸੇ ਆਏ ਵੀ ਹੈ, ਮੈਂ ਸਮਝ ਚਲੋ ਕਹਿੰਦਾ ਕਿ ਤੁਸੀਂ ਖਾਵੇ।
ਤੁਹਾਡਾ ਕਹਿਣ ਦਾ ਮਕਸਦ ਹੈਗਾ, ਲਾਸਟ ਐਂਡ ਸਮ ਕਰਾਂਗਾ, ਜਾਂ ਤੇ ਸਰਕਾਰ ਦਾ ਪੈਸਾ ਆਇਆ ਜਾਂ ਨਹੀਂ ਆਇਆ, ਮਗਰ ਆਇਆ ਜਾਂ ਨਹੀਂ ਆਇਆ, ਦੋਨੋਂ ਥਾਂ।
ਦੇਖੋ, ਆਇਆ ਤੇ ਨਹੀਂ ਆਇਆ, ਅਗਰ ਚਲੋ ਆ ਗਿਆ, ਜਾਂ ਤਾਂ ਤੁਸੀਂ ਖਾਵੇ, ਤੁਸੀਂ ਇਹਦੀ ਪੇਮੈਂਟ ਨਹੀਂ ਕੀਤੀ, ਠੀਕ ਹੈ। ਅਗਰ ਨਹੀਂ ਆਇਆ ਤਾਂ Delhi ਕਮੇਟੀ ਨੂੰ ਨੋਟਿਸ ਬੀਜੇਪੀ ਦੇ ਪ੍ਰੋਗਰਾਮ ਕਰਨ ਦਾ ਕਿਉਂ ਆ ਰਿਹਾ? ਇਹ ਪੇਮੈਂਟ Delhi ਕਮੇਟੀ ਕਿਉਂ ਕਰੇ?
ਸਾਧ ਸੰਗਤ ਜੀ, ਐਸੀ ਸਵਾਲ ਦੇ ਉੱਤੇ ਤੁਹਾਡੇ ਵਿਵੇਕ ਤੇ ਗੱਲ ਛੱਡਦੇ ਹਾਂ ਕਿ ਤੁਸੀਂ ਕੀ ਸੋਚਦੇ ਹੋ। ਆਪਣੀ ਗੱਲ ਕਮੈਂਟਾਂ ਰਾਹੀਂ ਸਾਨੂੰ ਦੱਸੋ ਕਿ ਇਹ ਨੋਟਿਸ Delhi ਕਮੇਟੀ ਨੇ ਕਿਉਂ ਆਇਆ, ਜਦੋਂ ਪ੍ਰੋਗਰਾਮ ਸਰਕਾਰ ਦਾ ਸੀ, ਐਸ ਪਰ ਜਸਮੀਤ ਸਿੰਘ ਪ੍ਰੀਤਮਪੁਰਾ ਜਿਹੜਾ ਇਲਜ਼ਾਮ ਲਗਾ ਰਹੇ ਨੇ। ਦੇਖਦੇ ਰਹੋ voice of India. ਸਤਿ ਸ਼੍ਰੀ ਅਕਾਲ।